ਜਥੇਦਾਰ ਰਘਬੀਰ ਸਿੰਘ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜੋ ਵੀ ਉੱਥੇ ਆਪਣਾ ਰੋਲ ਅਦਾ ਕੀਤਾ, ਮੈਂ ਸਮਝਦਾ ਉਹਦੇ ਪਿੱਛੇ ਮਨਸ਼ਾ ਕੀ ਹੈ ਮੈਨੂੰ ਕੋਈ ਪਤਾ ਨਹੀਂ, ਪਰ ਹੈ ਬਾਕਮਾਲ।
ਹੂੰ ਹੂੰ
ਔਰ ਉਹਦੇ ਵਿੱਚ ਕਟਹਿਰੇ ਦੇ ਵਿੱਚ ਦੋਸ਼ੀ ਬਣਾ ਕੇ ਬਾਦਲ ਪਰਿਵਾਰ ਨੂੰ ਖੜਾ ਕੀਤਾ ਹੈ। ਸੋ ਇਹ ਮੈਨੂੰ ਬਹੁਤ ਚੰਗਾ ਲੱਗਾ।
ਉਹਨਾਂ ਨੇ ਗੁਨਾਹ ਜਿਹੜੇ ਕਬੂਲ ਕਰ ਲਿਆ, ਕੀ ਸੰਗਤ ਹੁਣ ਉਹਨਾਂ ਨੂੰ ਮਾਫ ਕਰ ਸਕਦੀ ਹੈ?
ਜੇ ਤਾਂ ਇਹਨਾਂ ਨੇ ਗੁਨਾਹਾਂ ਦੀ ਮਾਫੀ ਮੰਗਣੀ ਸੀ, ਫਿਰ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀ ਸੁਖਰਾਜ ਸਿੰਘ ਨਿਆਮੀ ਵਾਲੇ ਦੀ ਜਾ ਕੇ ਸਪੋਰਟ ਕਰਨ।
ਜੀ, ਹੂੰ ਹੂੰ
ਇਹ ਕਹਿੰਦੇ ਵੀ ਤੇਰੇ ਬਾਪ ਦੀ ਸ਼ਹਾਦਤ ਹੋਈ ਆ, ਸਾਡੀ ਅਣਗਹਿਲੀ ਦਾ ਕਰਕੇ, ਤੇ ਅਸੀਂ ਅੱਜ ਤੇਰੇ ਨਾਲ ਖੜੇ ਆ ਕਿਉਂਕਿ ਅਸੀਂ ਆਪਣੀਆਂ ਗਲਤੀਆਂ ਕਬੂਲ ਕਰਨੀਆਂ ਚਾਹੁੰਦੇ ਹਾਂ। ਸੰਗਤ ਨੂੰ ਪਤਾ ਨਹੀਂ ਲੱਗਦਾ ਕਿ ਇਹਨਾਂ ਦੇ ਮਨਾਂ ਦੇ ਵਿੱਚ ਮਨਸ਼ਾ ਕੀ ਹੈ, ਕਿ ਉਹਨੂੰ ਚੋਲਾ ਪਵਾ ਕੇ, ਬਰਛਾ ਨੇਜਾ ਫੜਾ ਕੇ, ਉਹਦੇ ਗਲ 'ਚ ਤਖਤੀ ਪਾ ਕੇ ਮਹਾਰਾਜ ਸਾਹਿਬ ਦੀ ਪੰਕਤੀਆਂ ਦੀ ਤੇ ਉਹਨੂੰ ਉੱਥੇ ਬਿਠਾ ਦੇਣਾ, ਇਹ ਬਹੁਤ ਵੱਡੀ ਗੱਲ ਹੈ।
ਹੂੰ ਹੂੰ ਹੂੰ
ਅੱਗੇ ਤੋਂ ਇਹੋ ਜਿਹੀਆਂ ਗਲਤੀਆਂ ਨਹੀਂ ਕਰਨੀਆਂ।
ਹੂੰ
ਤੇ ਅਸੀਂ ਵਾਕਿਆ ਹੀ ਸੋਚਣਾ ਸੀ ਵੀ ਹੁਣ ਇਹ ਲਾਈਨ ਤੇ ਆ ਗਏ। ਦੂਜੇ ਲੀਡਰਾਂ ਨੇ ਮੱਥਾ ਲਾ ਕੇ ਰੱਖਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਦੀਆਂ ਹਮ ਖਿਆਲੀ ਜਥੇਬੰਦੀਆਂ, ਦਲ ਖਾਲਸਾ ਲਾ ਲਓ ਜਾਂ ਜਿੰਨੀਆਂ ਵੀ, ਜਿਹੜੀਆਂ ਸਿੱਧੇ ਰੂਪ ਦੇ ਵਿੱਚ ਇਹ ਕਹਿੰਦੀਆਂ ਕਿ ਸਾਡੇ ਮੁੰਡੇ ਕੋਹ ਕੋਹ ਕੇ ਤੁਸੀਂ ਪਹਿਲਾਂ ਵੀ ਮਾਰੇ ਤੇ ਅੱਜ ਵੀ ਉਸੇ ਤਰ੍ਹਾਂ ਤੁਸੀਂ ਸਾਡੇ ਵਲਾਇਤ ਦੇ ਵਿੱਚ ਵੀ ਤੇ ਇੱਥੇ ਵੀ ਤੁਸੀਂ ਨੌਜਵਾਨਾਂ ਨੂੰ ਮਾਰ ਰਹੇ ਹੋ।
ਹੂੰ ਹੂੰ ਜੀ ਹੂੰ ਉਹਦੇ ਵਿੱਚ ਰਸਤਾ ਖੁੱਲ੍ਹਾ ਵੀ ਛੱਡਿਆ ਵਾ ਵੀ ਸੁਖਬੀਰ ਸਿੰਘ ਬਾਦਲ ਛੇ ਮਹੀਨੇ ਬਾਅਦ ਦੁਬਾਰਾ ਪ੍ਰਧਾਨ ਜਿਹੜੇ ਉਹ ਬਣ ਸਕਦੇ ਆ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਫਿਰ ਇਹ ਤਾਂ ਇਸ਼ਾਰਾ ਹੀ ਦਿੱਲੀ ਦਾ ਹੋ ਗਿਆ ਨਾ। ਤੇ ਉਹ ਚਾਹੁੰਦੇ ਆ ਵੀ ਅਸੀਂ ਇਹਨਾਂ ਨਾਲ ਸਾਂਝ ਪਾ ਲਈਏ, ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਇਹਨਾਂ ਕੀਤਾ, ਇਹਨਾਂ ਤੋਂ ਵਧੀਆ ਬੰਦਾ ਹੋਰ ਕੋਈ ਨੁਕਸਾਨ ਕਰਨ ਵਾਲਾ ਹੈ ਨਹੀਂ। ਜਿਸ ਤਰੀਕੇ ਨਾਲ ਉਹਨੇ ਬੋਲਿਆ ਸੀ ਕਿ ਉਂਗਲ ਕਰਕੇ ਗੱਲ ਨਹੀਂ ਕਰਨੀ ਚੰਦੂ ਮਾਜਰਾ ਨੂੰ, ਮੈਨੂੰ ਬੜਾ ਚੰਗਾ ਲੱਗਦਾ।
ਆ ਬਿਲਕੁਲ, ਤੁਹਾਨੂੰ ਲੱਗਦਾ ਜੀ ਕੋਈ ਸ਼ੰਕਾ ਹੈਗੀ?
ਨਹੀਂ, ਮੈਨੂੰ ਐ ਲੱਗਦਾ ਹੈ ਕਿਤੇ ਨਾ ਕਿਤੇ ਅਸੀਂ ਸੁਪਨਾ ਤਾਂ ਨਹੀਂ ਦੇਖ ਰਹੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਦਿਨੀ ਕਾਫੀ ਵੱਡਾ ਵਿਵਾਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਛਿੜਿਆ ਹੋਇਆ। ਦੋ ਦਿਨ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਕੁਝ ਹੋਇਆ ਸਾਰੀ ਦੁਨੀਆ ਨੇ ਦੇਖਿਆ। ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਗਰਿਮਾ ਕੀ ਹੈ। ਸੋ ਉੱਥੇ ਦੋਸ਼ੀਆਂ ਨੂੰ ਸਜ਼ਾਵਾਂ ਵੀ ਸੁਣਾਈਆਂ ਗਈਆਂ। ਬਹੁਤ ਸਾਰੇ ਲੋਕ ਇਸ ਗੱਲ ਦਾ ਵੀ ਵਿਰੋਧ ਕਰ ਰਹੇ ਕਿ ਸਜ਼ਾ ਕੋਈ ਸਜ਼ਾ ਨਹੀਂ ਸੀ, ਗੁਨਾਹਾਂ ਦੀ ਸਜ਼ਾ ਜਿਹੜੀ ਹੈ ਬਹੁਤ ਘੱਟ ਮਿਲੀ ਹੈ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਨਰਲ ਸਕੱਤਰ ਪੰਜਾਬ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ। ਕਰਦੇ ਹਾਂ ਫਤਿਹ ਸਾਂਝ ਮੌਨੇ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਕੁਝ ਉਸ ਦਿਨ ਹੋਇਆ ਤੋ ਸਾਰਿਆਂ ਨੇ ਵੇਖਿਆ ਜੀ, ਤੁਸੀਂ ਵੀ ਦੇਖਿਆ ਹੋਵੇਗਾ। ਕਿਵੇਂ ਦੇਖਦੇ ਹੋ ਪੂਰੇ ਇਸ ਘਟਿਆ ਘਟਨਾਕ੍ਰਮ ਨੂੰ?
ਸਰਦਾਰ ਗੁਰਦਿਆਲ ਸਿੰਘ ਜੀ, ਇਹ ਜੋ ਵੀ ਵਾਪਰਿਆ, ਜੋ ਹੋਇਆ ਹੈ, ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਪੰਥ ਦਾ ਵੱਡਾ ਦੁਖਾਂਤ ਜਿਹੜਾ ਅੱਜ ਤੱਕ ਇਹ ਨਹੀਂ ਸਮਝ ਲੱਗਦੀ ਸੀ ਕਿ ਦੋਸ਼ੀ ਮੰਨਿਆ ਕਿਹਨੂੰ ਜਾਵੇ, ਦੋਸ਼ੀ ਹੈ ਕੌਣ।
ਜੀ ਹੂੰ
ਬਹੁਤ ਵੱਡਾ ਸਾਡਾ ਰੁਤਬਾ ਹੈ ਸਿੱਖ ਪੰਥ ਦਾ, ਪਰ ਪੰਥ ਦੇ ਵਿੱਚ ਗੁਨਾਹ ਕਰਨ ਵਾਲੇ ਬੰਦੇ ਆਇਡੈਂਟੀਫਾਈ ਨਹੀਂ ਹੋ ਸਕੇ।
ਹੂੰ
ਉਹਨਾਂ ਨੂੰ ਆਇਡੈਂਟੀਫਾਈ ਕਰਦਿਆਂ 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 ਅੱਜ ਇੱਥੋਂ ਤੱਕ ਸਮਾਂ ਆ ਗਿਆ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ।
ਜੀ।
ਸੋ ਜਿਹੜਾ ਹੁਣ ਜਥੇਦਾਰ ਰਘਬੀਰ ਸਿੰਘ ਗਿਆਨੀ ਰਘਬੀਰ ਸਿੰਘ ਹੋਣਾ ਨੇ ਜੋ ਵੀ ਉੱਥੇ ਆਪਣਾ ਰੋਲ ਅਦਾ ਕੀਤਾ ਹੈ, ਮੈਂ ਸਮਝਦਾ ਉਹਦੇ ਪਿੱਛੇ ਮਨਸ਼ਾ ਕੀ ਹੈ ਮੈਨੂੰ ਕੋਈ ਪਤਾ ਨਹੀਂ, ਪਰ ਹੈ ਬਾ ਕਮਾਲ।
ਹੂੰ ਹੂੰ ਹੂੰ
ਕਿਉਂਕਿ ਮੈਂ ਬੜੇ ਲੰਮੇ ਸਮੇਂ ਬਾਅਦ ਸਾਡੀ ਜਿਹੜੀ ਪਰੰਪਰਾ ਸਿੱਖਾਂ ਦੀ ਜਮਹੂਰੀਅਤ, ਜੋ ਸਾਡਾ ਅਕਾਲ ਤਖਤ ਸਾਹਿਬ ਦੀ ਰਹਿਤ ਮਰਜ਼ਾਦਾ ਬੰਦ ਸੀ, ਜਿਹਨੂੰ ਯੂਥ ਸਮਝਦਾ ਹੀ ਨਹੀਂ ਸੀ ਕਿ ਅਸੀਂ ਵਾਰਸ ਕਿਹਦੇ ਆ ਤੇ ਕਿਸ ਤਰੀਕੇ ਨਾਲ ਸਾਡੇ ਤਖਤ ਤੋਂ ਹੁਕਮ ਹੁੰਦੇ ਸੀ।
ਬਿਲਕੁਲ।
ਸੋ ਉਹ ਦੁਬਾਰਾ ਇੱਕ ਚੀਜ਼ ਨੂੰ ਨੌਜਵਾਨਾਂ ਨੇ ਵੇਖਿਆ ਹੈ ਔਰ ਉਹਦੇ ਵਿੱਚ ਕਟਹਿਰੇ ਦੇ ਵਿੱਚ ਦੋਸ਼ੀ ਬਣਾ ਕੇ ਬਾਦਲ ਪਰਿਵਾਰ ਨੂੰ ਖੜਾ ਕੀਤਾ ਹੈ।
ਹੂੰ
ਸੋ ਇਹ ਮੈਨੂੰ ਬਹੁਤ ਚੰਗਾ ਲੱਗਾ ਹੈ, ਮੈਂ ਸ਼ਲਾਘਾਯੋਗ ਇਸ ਚੀਜ਼ ਨੂੰ ਕਦਮ ਗਿਣਦਾ ਹਾਂ।
ਹੂੰ
ਮੈਂ ਸਮਝਦਾ ਕਿਤੇ ਨਾ ਕਿਤੇ ਇਹ ਸੱਚੇ ਦਿਲੋਂ ਸਾਰਾ ਕੁਝ ਪ੍ਰਵਾਨ ਚੜ੍ਹ ਜਾਵੇ ਤੇ ਅਸੀਂ ਬਹੁਤ ਫਾਇਦੇ 'ਚ ਰਵਾਂਗੇ।
ਹੂੰ ਜੀ ਪਹਿਲਾਂ ਆਪਾਂ ਉਹਨਾਂ ਦੇ ਗੁਨਾਹਾਂ ਦੀ ਗੱਲ ਕਰਦੇ ਹਾਂ ਵੀ ਜਦੋਂ ਉਹਨਾਂ ਨੇ ਗੁਨਾਹ ਜਿਹੜੇ ਕਬੂਲ ਕਰ ਲਿਆ, ਕੀ ਸੰਗਤ ਹੁਣ ਉਹਨਾਂ ਨੂੰ ਮਾਫ ਕਰ ਸਕਦੀ ਹੈ?
ਨਹੀਂ, ਦੇਖੋ, ਜਿਹੜੀਆਂ ਗਲਤੀਆਂ ਹੁੰਦੀਆਂ ਉਹਨਾਂ ਦੀ ਮਾਫੀ ਸੰਗਤ ਦਿੰਦੀ ਹੈ।
ਹੂੰ
ਪੰਥ ਹਮੇਸ਼ਾ ਹੀ ਗੁਰੂ ਨਾਨਕ ਸਾਹਿਬ ਦਾ ਘਰ ਏਡਾ ਵੱਡਾ ਹੈ ਕਿ ਢਹਿਣ ਵਿੱਚ ਦੇਰੀ ਹੈ, ਬਖਸ਼ਣ ਵਿੱਚ ਕੋਈ ਦੇਰੀ ਨਹੀਂ।
ਹੂੰ
ਪਰ ਜਿਹੜੀਆਂ ਬੱਜਰ ਗਲਤੀਆਂ ਜਿਹੜੀਆਂ ਆਪ ਜਾਣਬੁੱਝ ਕੇ ਕੀਤੀਆਂ ਹੋਣ, ਹੁਣ ਮੈਨੂੰ ਦੱਸੋ, ਜੇ ਤਾਂ ਇਹਨਾਂ ਨੇ ਗੁਨਾਹਾਂ ਦੀ ਮਾਫੀ ਮੰਗਣੀ ਸੀ ਫਿਰ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਜਾ ਕੇ ਸਪੋਰਟ ਕਰਨੀ।
ਹੂੰ ਜੀ, ਹੂੰ ਹੂੰ
ਇਹ ਕਹਿੰਦੇ ਵੀ ਤੇਰੇ ਬਾਪ ਦੀ ਸ਼ਹਾਦਤ ਹੋਈ ਆ ਸਾਡੀ ਨਗੇਲੀ ਦਾ ਕਰਕੇ, ਤੇ ਅਸੀਂ ਅੱਜ ਤੇਰੇ ਨਾਲ ਖੜੇ ਆ ਕਿਉਂਕਿ ਅਸੀਂ ਆਪਣੀਆਂ ਗਲਤੀਆਂ ਕਬੂਲ ਕਰਨੀਆਂ ਚਾਹੁੰਦੇ ਹਾਂ।
ਹਾਂ, ਹੂੰ ਹੂੰ
ਫਿਰ ਤਾਂ ਮੰਨਦੇ ਵੀ ਇਹ ਵਾਕਿਆ ਹੀ ਦਿਲੋਂ ਗਲਤੀਆਂ ਜਿਹੜੀਆਂ ਕਬੂਲ ਕਰਨੀਆਂ ਚਾਹੁੰਦੇ।
ਹੂੰ
ਉਹਦੇ ਤਾਂ ਉਲਟ ਜਾ ਕੇ ਇਹ ਸਾਰਾ ਕੁਝ ਇਹਨਾਂ ਨੇ ਕੀਤਾ।
ਹੂੰ
ਫਿਰ ਮੈਨੂੰ ਇਹ ਦੱਸੋ ਵੀ ਸੰਗਤ ਨੂੰ ਪਤਾ ਨਹੀਂ ਲੱਗਦਾ ਕਿ ਇਹਨਾਂ ਦੇ ਮਨਾਂ ਦੇ ਵਿੱਚ ਮਨਸ਼ਾ ਕੀ ਹੈ?
ਹੂੰ ਹੂੰ
ਸੋ ਮੈਂ ਕਹਿੰਦਾ ਕਿ ਬੜੀ ਵੱਡੀ ਗੱਲ ਹੈ ਕਿ ਉਹਨੂੰ ਚੋਲਾ ਪਵਾ ਕੇ, ਬਰਛਾ ਨੇਜਾ ਫੜਾ ਕੇ, ਉਹਦੇ ਗਲ 'ਚ ਤਖਤੀ ਪਾ ਕੇ ਮਹਾਰਾਜ ਸਾਹਿਬ ਦੀ ਪੰਕਤੀਆਂ ਦੀ ਤੇ ਉਹਨੂੰ ਉੱਥੇ ਬਿਠਾ ਦੇਣਾ, ਇਹ ਬਹੁਤ ਵੱਡੀ ਗੱਲ ਹੈ।
ਹੂੰ ਹੂੰ ਹੂੰ
ਪਰ ਜੇ ਵਾਕਿਆ ਹੀ ਇਹ ਦੱਸਣਾ ਕਿ ਅਸੀਂ ਸੱਚੇ ਦਿਲੋਂ ਹੁਣ ਗਲਤੀਆਂ ਦੀ ਮਾਫੀ ਮੰਗ ਕੇ ਪੰਥ ਨਾਲ ਖੜਨਾ ਹੈ, ਪੰਜਾਬ ਨਾਲ ਖੜਨਾ ਹੈ, ਅਸੀਂ ਅੱਗੇ ਤੋਂ ਇਹੋ ਜਿਹੀਆਂ ਗਲਤੀਆਂ ਨਹੀਂ ਕਰਨੀਆਂ, ਫਿਰ ਇਹਨਾਂ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਸੀ ਸੁਕਰੀ ਆਪਣਾ ਨਿਜ਼ਾਮੀ ਵਾਲੇ ਵੀਰ ਸੁਖਰਾਜ ਸਿੰਘ ਨੂੰ।
ਹੂੰ ਹੂੰ ਹੂੰ
ਤੇ ਅਸੀਂ ਵਾਕਿਆ ਹੀ ਸੋਚਣਾ ਸੀ ਵੀ ਹੁਣ ਇਹ ਲਾਈਨ ਤੇ ਆ ਗਏ ਆ, ਹੁਣ ਇਹਨਾਂ ਨੇ ਗਲਤੀਆਂ ਕੀਤੀਆਂ, ਇਹਨਾਂ ਤੋਂ ਹੋ ਗਈਆਂ ਜਾਂ ਜੋ ਵੀ ਆ।
ਹੂੰ ਹੂੰ
ਪਰ ਐਡੀ ਛੇਤੀ ਇਸ ਤਰੀਕੇ ਨਾਲ ਅਸੀਂ ਕਿੱਦਾਂ ਸਮਝ ਜਾਈਏ ਜਿਹੜੀ ਸਟੇਟ ਹੈ ਉਹ ਆਪਣਾ ਨੈਰੇਟਿਵ ਜਦੋਂ ਸਿਰਜਦੀ ਹੈ, ਉਹ ਢਾਈ ਤੋਂ ਤਿੰਨ ਸਾਲ ਬਾਅਦ ਪਤਾ ਲੱਗਦਾ ਹੈ।
ਹੂੰ ਹੂੰ
ਹੁਣ ਇਹ ਜਿਹੜਾ ਭੰਬਲ ਭੂਸਾ ਚੱਲ ਰਿਹਾ ਹੈ ਇਹਦੀ ਸਮਝ ਕਿੱਦਾਂ ਲੱਗਣੀ ਹੈ?
ਜੀ,
ਇਹਦੀ ਸਮਝ ਇਦਾਂ ਲੱਗਣੀ ਹੈ ਕਿ ਐਸਜੀਪੀਸੀ ਦੀਆਂ ਇਲੈਕਸ਼ਨਾਂ ਤੁਰੰਤ ਹੋਣ ਜਦੋਂ ਵੀ, ਕਿਉਂਕਿ ਇਹਨਾਂ ਦੀ ਐਸਜੀਪੀਸੀ ਨੇ ਅਜੇ ਤੱਕ ਮਤਾ ਨਹੀਂ ਪਾਇਆ ਕਿ ਜਿਹੜੀਆਂ ਪੰਜ ਸਾਲ ਬਾਅਦ ਦੂਜੀਆਂ ਇਲੈਕਸ਼ਨਾਂ ਨੂੰ ਯਕੀਨੀ ਬਣਾਈਆਂ ਜਾਣ।
ਹੂੰ ਹੂੰ ਬਿਲਕੁਲ ਹੂੰ ਹੂੰ
ਜੇ ਉਹ ਮਤਾ ਪੈਂਦਾ ਹੈ, ਫਿਰ ਸਿੱਧੇ ਤੌਰ ਤੇ ਇਹ ਬੀਜੇਪੀ ਨਾਲ ਜਿਸ ਤਰੀਕੇ ਨਾਲ ਬਤਾਲੀ ਸਾਲ ਤੋਂ ਦੂਜੇ ਲੀਡਰਾਂ ਨੇ ਮੱਥਾ ਲਾ ਕੇ ਰੱਖਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਦੀਆਂ ਹਮ ਖਿਆਲੀ ਜਥੇਬੰਦੀਆਂ, ਦਲ ਖਾਲਸਾ ਲਾ ਲਓ ਜਾਂ ਜਿੰਨੀਆਂ ਵੀ, ਜਿਹੜੀਆਂ ਸਿੱਧੇ ਰੂਪ ਦੇ ਵਿੱਚ ਇਹ ਕਹਿੰਦੀਆਂ ਕਿ ਸਾਡੇ ਮੁੰਡੇ ਕੋਹ ਕੋਹ ਕੇ ਤੁਸੀਂ ਪਹਿਲਾਂ ਵੀ ਮਾਰੇ ਤੇ ਅੱਜ ਵੀ ਉਸੇ ਤਰ੍ਹਾਂ ਤੁਸੀਂ ਸਾਡੇ ਵਲਾਇਤ ਦੇ ਵਿੱਚ ਵੀ ਤੇ ਇੱਥੇ ਵੀ ਤੁਸੀਂ ਨੌਜਵਾਨਾਂ ਨੂੰ ਮਾਰ ਰਹੇ ਹੋ।
ਹੂੰ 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 ਜੀ ਹੂੰ ਹੂੰ
ਤੇ ਇੱਕ ਇੱਕ ਬਿਆਨ ਸੁਖਬੀਰ ਸਿੰਘ ਬਾਦਲ ਦਾ ਚਾਹੀਦਾ ਹੈ ਅੱਜ ਕਿ ਮੈਂ ਜਿਹੜੀ ਮੈਨੂੰ ਤਖਤ ਤੋਂ ਸਜ਼ਾ ਮਿਲੀ ਹੈ ਜਾਂ ਮੈਨੂੰ ਸੇਵਾ ਲਾਈ ਗਈ ਹੈ ਜਾਂ ਮੈਨੂੰ ਜੋ ਵੀ, ਮੈਂ ਉਹਦੇ ਨਾਲ ਨਾਲ ਦਿੱਲੀ ਨੂੰ ਚੈਲੰਜ ਕਰਦਾ ਹਾਂ ਕਿ ਮੈਂ ਅੱਜ ਆਪਣੇ ਪੰਥ ਤੇ ਪੰਜਾਬ ਨਾਲ ਖੜਾ, ਤੁਹਾਡੇ ਨਾਲ ਕਦੀ ਰਿਸ਼ਤਾ ਨਹੀਂ ਬਣਾਵਾਂਗਾ।
ਹੂੰ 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 ਹੂੰ
ਤੇ ਅਸੀਂ ਵੀ ਸੋਚੀਏ ਵੀ ਵਾਕਈ ਇਹਨਾਂ ਦੇ ਦਰਦ ਪੰਜਾਬ ਦਾ ਆ ਗਿਆ ਹੈ।
ਇੱਕ ਚੀਜ਼ ਹੋਰ ਹੋਈ ਆ ਵੀ ਛੇ ਮਹੀਨੇ ਤੱਕ ਉਹਨਾਂ ਨੇ ਟਾਈਮ ਬੰਦ ਕੀਤਾ ਵੀ ਛੇ ਮਹੀਨੇ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਪ੍ਰਧਾਨ ਚੁਣਨ ਦੀ ਇਜਾਜ਼ਤ ਦਿੱਤੀ ਗਈ ਹੈ। ਉਹਦੇ ਵਿੱਚ ਰਸਤਾ ਖੁੱਲ੍ਹਾ ਵੀ ਛੱਡਿਆ ਵਾ ਵੀ ਸੁਖਬੀਰ ਸਿੰਘ ਬਾਦਲ ਛੇ ਮਹੀਨੇ ਬਾਅਦ ਦੁਬਾਰਾ ਪ੍ਰਧਾਨ ਜਿਹੜੇ ਉਹ ਬਣ ਸਕਦੇ ਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਫਿਰ ਇਹ ਤਾਂ ਇਸ਼ਾਰਾ ਹੀ ਦਿੱਲੀ ਦਾ ਹੋ ਗਿਆ ਨਾ।
ਹੂੰ
ਇਹ ਤਾਂ ਦੇਖੋ, ਇਹ ਤਾਂ ਮੈਨੂੰ ਮੈਨੂੰ ਜਿੱਥੋਂ ਤੱਕ ਮੇਰਾ ਤਜਰਬਾ ਹੈ, ਮੇਰਾ ਮਨ ਕਹਿੰਦਾ ਹੈ, ਇਹ ਤਾਂ ਫਿਰ ਸਾਰਾ ਰਾਹ ਹੀ ਉਹਨਾਂ ਖੋਲਤਾ ਵੀ ਤੁਸੀਂ ਜੇ ਤਾਂ ਅਸੀਂ ਹੁਣ ਪੰਜਾਬ ਦੇ ਵਿੱਚ ਪੈਰ ਲਾਉਣੇ ਆ, ਕਿਉਂਕਿ ਵੋਟਾਂ ਉਹਨਾਂ ਕੋਲ ਹੈਗੀਆਂ ਅੱਜ, ਤੇ ਉਹ ਚਾਹੁੰਦੇ ਆ ਵੀ ਅਸੀਂ ਇਹਨਾਂ ਨਾਲ ਸਾਂਝ ਪਾ ਲਈਏ, ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਇਹਨਾਂ ਕੀਤਾ, ਇਹਨਾਂ ਤੋਂ ਵਧੀਆ ਬੰਦਾ ਹੋਰ ਕੋਈ ਨੁਕਸਾਨ ਕਰਨ ਵਾਲਾ ਹੈ ਨਹੀਂ।
ਹੂੰ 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 ਹੂੰ
ਤੇ ਫਿਰ ਰਸਤਾ ਉਹਦੇ ਲਈ ਖੁੱਲ੍ਹਾ ਛੱਡਿਆ ਹੀ ਤਾਂ ਗਿਆ ਹੈ।
ਹੂੰ
ਜੇ ਅੱਜ ਜਥੇਦਾਰ ਨੇ ਵੀ ਆਪਣਾ ਅਕਾਲੀ ਫੂਲਾ ਸਿੰਘ ਵਾਲਾ ਰੋਲ ਅਦਾ ਕਰਨਾ ਹੈ, ਜਿਸ ਤਰੀਕੇ ਨਾਲ ਉਹਨੇ ਬੋਲਿਆ ਸੀ ਕਿ ਉਂਗਲ ਕਰਕੇ ਗੱਲ ਨਹੀਂ ਕਰਨੀ ਚੰਦੂ ਮਾਜਰਾ ਨੂੰ, ਮੈਨੂੰ ਬੜਾ ਚੰਗਾ ਲੱਗਦਾ।
ਹੂੰ ਜੀ, ਆਹ ਬਿਲਕੁਲ ਹੂੰ
ਜਿਸ ਤਰੀਕੇ ਨਾਲ ਉਹਨਾਂ ਨੇ ਸੁਖਬੀਰ ਬਾਦਲ ਨੂੰ ਕਿਹਾ ਕਿ ਤੁਸੀਂ ਹਾਂ 'ਚ ਹਾਂ ਜਾਂ ਨਾ ਦੱਸਣੀ ਹੈ, ਠੀਕ ਹੈ, ਮੈਨੂੰ ਉਹ ਬਹੁਤ ਬਹੁਤ ਉਹ ਪਿਕਚਰ ਐ ਲੱਗਿਆ ਮੈਨੂੰ ਹੂਬਹੂ ਜਿਸ ਤਰ੍ਹਾਂ ਸਾਡਾ ਕੋਈ ਰਵਾਇਤੀ ਜਥੇਦਾਰ ਬੋਲ ਰਿਹਾ ਹੋਵੇ।
ਹੂੰ ਬਿਲਕੁਲ।
ਪਰ ਕਾਰਨ ਇਹ ਕਿਤੇ ਸੱਚ ਹੋਵੇ।
ਹੂੰ ਤੁਹਾਨੂੰ ਲੱਗਦਾ ਜੀ ਕੋਈ ਸ਼ੰਕਾ ਹੈਗੀ ਹੈ?
ਇਸ ਨਹੀਂ, ਮੈਨੂੰ ਐ ਲੱਗਦਾ ਹੈ ਵੀ ਕਿਤੇ ਨਾ ਕਿਤੇ ਅਸੀਂ ਸੁਪਨਾ ਤਾਂ ਨਹੀਂ ਦੇਖ ਰਹੇ। ਮੇਰੇ ਮਨ 'ਚ ਹੈ ਕਿ ਸੁਪਨਾ ਤਾਂ ਨਹੀਂ ਦੇਖ ਰਹੇ।
ਹੂੰ ਜੀ ਹੂੰ
ਸੁਖਰਾਜ ਸਿੰਘ ਨੂੰ ਅੱਠ ਸੌ ਵੋਟ ਪਈ ਹੈ,
ਹਾਂ
ਤੇ ਫਿਰ ਇਹਨਾਂ ਦੀ ਵੋਟ ਕਿੱਥੇ ਗਈ?
ਹੂੰ
ਉਹ ਤਾਂ ਨਿੱਜੀ ਅੱਠ ਸੌ ਬੰਦਾ ਸਮਝ ਲਓ ਵੀ ਗਿੱਦੜਬਾਹਾ ਦੇ ਵਿੱਚ ਮਰਦ ਬੈਠਾ ਹੈ, ਅੱਠ ਸੌ ਬੀਬੀ ਬੱਚਾ ਜਾਂ ਜੋ ਵੀ ਜਿੰਨਾ ਵੀ ਮਤਦਾਨ ਕੀਤਾ ਹੈ,
ਆਹ ਬਿਲਕੁਲ
ਉਹ ਕਲਗੀਆਂ ਵਾਲੇ ਦਾ ਸਿੱਖ ਬੈਠਾ ਹੈ।
ਹੂੰ
ਬਾਕੀ ਕੌਣ ਹੈ? ਉਹਨਾਂ ਨੂੰ ਹੁਕਮ ਕਿੱਥੋਂ ਆਏ ਆ?
ਹੂੰ ਹੂੰ
ਉਹਨਾਂ ਨੂੰ ਫੋਨ ਕਿੰਨਾ ਕੀਤੇ ਆ ਵੀ ਤੁਸੀਂ ਕਿਹਨੂੰ ਮਤਦਾਨ ਕਰਨਾ ਹੈ?
ਹੂੰ
ਜੇ ਸੁਖਬੀਰ ਸਿੰਘ ਬਾਦਲ ਅੱਜ ਉੱਥੇ ਆਪਣਾ ਇੱਕ ਬੰਦਾ ਖਿਲਾਰ ਦੇ, ਜਿਨ੍ਹਾਂ ਨੇ ਇੰਨੀਆਂ ਬੱਜਰ ਗਲਤੀਆਂ ਕੀਤੀਆਂ, ਉਹਨਾਂ ਨੂੰ ਤਾਂ ਸਾਰਿਆਂ ਦੀ ਵੋਟ ਪੈ ਜਾਣੀ ਹੈ।
ਹੂੰ ਹੂੰ ਹੂੰ
ਫਿਰ ਅਸੀਂ ਅਸੀਂ ਕਿੱਦਾਂ ਗਿਣੀਏ ਵੀ ਸਾਡਾ ਤਖਤ ਹੁਣ ਤਖਤ ਸਾਡਾ ਜੇ ਕਿਤੇ ਇਹ ਗੱਲ ਕਹਿ ਦਵੇ ਵੀ ਤੂੰ ਤੂੰ ਗਲਤੀਆਂ ਕੀਤੀਆਂ, ਇੱਥੇ ਬਹਿ ਜਾ, ਤੂੰ ਪੰਜ ਸਾਲ ਜਾਂ ਦਸ ਸਾਲ ਇਲੈਕਸ਼ਨ ਨਹੀਂ ਲੜੇਗਾ।
ਹੂੰ ਹੂੰ ਇੱਕ ਚੀਜ਼ ਹੋਰ ਆ ਵੀ ਮੰਨ ਲਓ ਕੱਲ ਜਦੋਂ ਜਥੇਦਾਰ ਸਾਹਿਬ ਨੇ ਪੂਰਾ ਝਿੜਕ ਕੇ ਆਖਿਆ ਵੀ ਉਂਗਲ ਨਹੀਂ ਕਰਨੀ, ਉਂਗਲ ਥੱਲੇ ਕਰਕੇ ਗੱਲ ਕਰ, ਹਨਾ, ਭਾਸ਼ਾ ਆਪਣੀ ਸਹੀ ਕਰਕੇ ਗੱਲ ਕਰ, ਇਹ ਤੁਸੀਂ ਸਿਆਸੀ ਗਲਿਆਰੇ 'ਚ ਨਹੀਂ ਖੜੇ, ਤਖਤ ਦੇ ਸਾਹਮਣੇ ਖੜੇ ਹੋ, ਝੂਠ ਨਹੀਂ ਬੋਲਣਾ। ਇੱਕ ਦੁਨੀਆ ਦੇ ਵਿੱਚ ਮੈਸੇਜ ਤਾਂ ਗਿਆ ਨਾ। ਅੱਜ ਪਹਿਲੀ ਵਾਰੀ ਸ਼ਾਇਦ ਲੱਗਿਆ ਵੀ ਸਾਡਾ ਜਥੇਦਾਰ, ਕੌਮ ਦਾ ਜਥੇਦਾਰ ਬੋਲ ਰਿਹਾ।
ਸਾਡੇ ਵਰਲਡ ਦੇ ਵਿੱਚ ਸਿੱਖ ਵੱਸਦੇ, ਦੁਨੀਆ ਦੇ ਕੋਨੇ-ਕੋਨੇ 'ਚ ਜਿੱਥੇ ਵੀ ਸਿੱਖ ਵੱਸਦੇ ਆ, ਉਹਨਾਂ ਦੀ ਇੰਨਾ ਉਹਨਾਂ ਨੂੰ ਸਕੂਨ ਮਿਲਿਆ ਇਸ ਗੱਲ ਨਾਲ, ਉਹਨਾਂ ਨੂੰ ਐਂ ਲੱਗਿਆ ਵੀ ਸਾਡਾ ਕੋਈ ਹੈ ਆ, ਸਾਡਾ ਕੋਈ ਵਾਰਸ ਹੈਗਾ ਏ, ਜਿੱਥੇ ਅੱਜ ਵੀ ਵੱਡੇ ਵੱਡੇ ਗੁਨਾਹਗਾਰਾਂ ਨੂੰ ਝੁਕਣਾ ਪੈਂਦਾ ਏ, ਜਿਹੜੇ ਕਹਿੰਦੇ ਸੀ ਕਿ ਅਸੀਂ ਕੀਤਾ ਹੀ ਨਹੀਂ, ਅਸੀਂ ਗਲਤੀ ਨਹੀਂ ਕੀਤੀ, ਇਹ ਅਣਪਛਾਤੀ ਪੁਲਿਸ ਕਰ ਗਈ, ਅੱਜ ਉਹ ਮੰਨ ਗਏ ਵੀ ਇਹ ਸਾਰੀਆਂ ਕੀਤੀਆਂ।
ਕਿਵੇਂ ਦੇਖਦੇ ਹੋ? ਜੀ? ਹੂੰ ਹਾਂ, ਬਿਲਕੁਲ। ਹੂੰ ਬਿਲਕੁਲ। ਹੂੰ ਹਾਂ, ਮੰਨ ਗਏ।
ਸਰਸੇ ਵਾਲੇ ਨੂੰ ਮਾਫੀ ਦਿੱਤੀ, ਕਹਿੰਦੇ ਅਸੀਂ ਜਥੇਦਾਰਾਂ ਨੂੰ ਘਰ ਸੱਦ ਕੇ ਮਜਬੂਰ ਕੀਤਾ।
ਹੂੰ ਹੂੰ
ਇਹੀ ਗਿਆਨੀ ਗੁਰਮੁਖ ਸਿੰਘ ਕਹਿੰਦਾ ਸੀ, ਤੇ ਇਹੀ ਸਾਰੇ ਉਹ ਜਥੇਦਾਰਾਂ ਦੇ, ਕਿਉਂਕਿ ਉਹਨਾਂ ਨੂੰ ਤਾਂ ਇਹਨਾਂ ਨੇ ਪ੍ਰੈਸ਼ਰ ਨਾਲ ਸਾਰਾ ਕੁਝ ਕਰਾਇਆ ਵੋਟਾਂ ਦਾ ਕਰਕੇ।
ਹੂੰ ਜੀ ਜੀ।
ਸੋ ਨਹੀਂ ਤੇ ਡੇਰੇਦਾਰਾਂ ਨੂੰ ਇੰਨੀ ਹਵਾ ਕਿੱਥੋਂ ਮਿਲਣੀ ਸੀ, ਇਹਨਾਂ ਹੀ ਦਿੱਤੀ।
ਹੂੰ
ਇਹਨਾਂ ਡੇਰਾਦਾਰ ਡੰਬ ਪਖੰਡੀ ਜਿੰਨੇ ਪੈਦਾ ਕੀਤੇ ਵੀ ਇਹ ਸੱਚ ਨਾਲੋਂ ਟੁੱਟ ਕੇ ਸਾਡੇ ਨਾਲ ਜੁੜ ਜਾਣਗੇ।
ਹੂੰ
ਹੁਣ ਜਦੋਂ ਕੁਰਸੀ ਚੱਲ ਗਈ, ਇਹਨਾਂ ਨੂੰ ਬੀਜੇਪੀ ਨੇ ਮੂੰਹ ਨਹੀਂ ਲਾਇਆ।
ਬਿਲਕੁਲ।
ਸੋ ਇਹਨਾਂ ਨੇ ਵੇਖਿਆ ਵੀ ਹੁਣ ਰਸਤਾ ਕਿਹੜਾ ਅਖਤਿਆਰ ਕਰੀਏ ਪੰਥ ਦੇ ਵਿੱਚ ਜਾਣ ਦਾ।
ਹੂੰ
ਇਹਨਾਂ ਨੇ ਕਿਹਾ ਵੀ ਚਲੋ ਹੁਣ ਆਪਣੀਆਂ ਗਲਤੀਆਂ ਦੀ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਪੰਥ ਜਿਹੜਾ ਬਖਸ਼ ਦਊਗਾ।
ਹੂੰ ਹੂੰ
ਪਰ ਪੰਥ ਬਖਸ਼ਣ ਨੂੰ ਤਿਆਰ ਹੈ, ਇਹਨਾਂ ਦੇ ਅੰਦਰ ਕਪਟ ਨਹੀਂ ਹੋਣਾ ਚਾਹੀਦਾ।
ਹੂੰ ਕਪਟ ਨਹੀਂ ਹੋਣਾ ਚਾਹੀਦਾ, ਬਿਲਕੁਲ।
ਹਾਂ, ਕਪਟ ਅੱਜ ਵੀ ਨਜ਼ਰ ਆਉਂਦਾ ਹੈ। ਜੇ ਸੁਖਰਾਜ ਸਿੰਘ ਨਿਜ਼ਾਮੀ ਵਾਲੇ ਦੀ ਮਦਦ ਜਾਂ ਅੱਗੇ ਡੇਰੇ ਬਾਬੇ ਨਾਨਕ ਤੋਂ ਸਿੱਖ ਵਿਚਾਰਾ ਗਰੀਬ ਬੰਦਾ ਖੜਾ ਸੀ ਉਹਦੀ ਮਦਦ, ਜਿਹੜਾ ਲਵ ਲਵਪ੍ਰੀਤ ਸਿੰਘ ਤੂਫਾਨ, ਤੇ ਜੇ ਇਹ ਕਿਤੇ ਕਹਿ ਦੇਣ ਅੱਜ ਵੀ ਵੀ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਰਿਹਾ ਕਰੋ, ਭਾਈ ਜਗਤਾਰ ਸਿੰਘ ਹਵਾਰਾ, ਤਾਰਾ ਭਿਓਰਾ, ਸਾਡੇ ਜਿੰਨੇ ਵੀ ਬੰਦੀ ਸਿੰਘ ਰਾਜੋਆਣਾ, ਜਿੰਨੇ ਵੀ ਸਾਡੇ ਸਿੱਖ ਹੈ, ਉਹਨਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਉਹਨਾਂ ਨੂੰ ਰਿਹਾ ਕਰੋ ਤੇ ਅਸੀਂ ਨਹੀਂ ਤੇ ਵੱਡਾ ਮੋਰਚਾ ਲਾਵਾਂਗੇ।
ਜੀ ਜੀ ਜੀ। ਹੂੰ ਹੂੰ ਹੂੰ
ਆ ਪਾਕਿਸਤਾਨ ਨੂੰ ਇਹਨਾਂ ਦੀ ਬੱਸ ਚੱਲਦੀ ਹੈ, ਮੈਨੂੰ ਦੱਸੋ ਇਹਨਾਂ ਦੀਆਂ ਚੀਕਾਂ ਨਿਕਲ ਜਾਣਗੀਆਂ ਜੇ ਉਹ ਬੱਸ ਸਾਰਾ ਪੰਥ ਰੋਕਦੇ।
ਹੂੰ
ਅੱਜ ਹੀ ਇਹ ਤਖਤ ਦਾ ਜਥੇਦਾਰ ਕਰਦੇ ਵੀ ਇਹ ਚੱਲੂਗੀ ਤਾਂ ਸਾਡੇ ਬੰਦੀ ਸਿੰਘ ਲਿਆਓ ਪੰਜਾਬ ਦੀ ਜੇਲ੍ਹ 'ਚ।
ਬਿਲਕੁਲ। ਹੂੰ
ਇਹ ਬੱਸ ਉਦੋਂ ਚੱਲੂਗੀ ਜਦੋਂ ਤਿਬੜੂ ਜੇਲ੍ਹ ਜੇਲ੍ਹ ਵਾਲੇ ਸਾਡੇ ਸਾਰੇ ਸਿੰਘ ਬਾਹਰ ਆਉਣਗੇ।
ਜੀ ਜੀ, ਬਿਲਕੁਲ।
ਉਹਨਾਂ ਨੇ ਕੀ ਤੋਪ ਚਲਾਈ ਸੀ? ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸਿਰਫ ਨਸ਼ਾ ਬੰਦ ਕੀਤਾ ਸੀ ਤੇ ਅੰਮ੍ਰਿਤ ਸੰਚਾਰ ਕਰਾਇਆ ਸੀ।
ਹੂੰ ਹੂੰ ਸ਼ਾਇਦ ਇੱਕ ਵਾਰੀ ਪਹਿਲਾਂ ਵੀ ਇੱਕ ਇਤਿਹਾਸ ਦੁਹਰਾਇਆ ਗਿਆ ਸੀ ਚੁਰਾਸੀ ਪਚਾਸੀ ਦੇ ਦਹਾਕੇ ਵਿੱਚ, ਜਦੋਂ ਸ਼ਾਇਦ ਗੋਬਿੰਦ ਗੋਬਿੰਦ ਰਾਮ ਸੀ, ਕੀ ਉਹਦਾ ਨਾਂ ਸੀਗਾ ਜਿਹੜਾ, ਉਹ ਉਦੋਂ ਵੀ ਇੱਕ ਵਾਰੀ ਜਥੇਦਾਰ ਨੇ ਐਲਾਨ ਕੀਤਾ ਸੀ ਵੀ ਅਸੀਂ ਖੁਦ ਧਰਨੇ ਤੇ ਬਵਾਂਗੇ।
ਇਹਨਾਂ ਨੇ ਉਹਨਾਂ ਨੂੰ ਵੀ ਅੰਦਰ ਦੇਤਾ। ਹਾਂ, ਗੋਬਿੰਦ ਰਾਮ। ਹੂੰ
ਉਦੋਂ ਉਦੋਂ ਵੀ ਝੁਕਣਾ ਪਿਆ ਕਿ ਅੱਜ ਉਹ ਜਥੇਦਾਰ ਸਾਨੂੰ ਲੋੜ ਨਹੀਂ ਕਿ ਜਥੇਦਾਰਾਂ ਨੂੰ ਕੋਈ ਇਦਾਂ ਦਾ ਐਲਾਨ ਨਹੀਂ ਕਰਨਾ ਚਾਹੀਦਾ ਬੰਦੀ ਸਿੰਘਾਂ ਵਾਸਤੇ, ਅਸੀਂ ਖੁਦ ਮੋਰਚਾ ਲਾਉਣ ਨੂੰ ਤਿਆਰ ਹਾਂ।
ਮੈਂ ਇਹ ਗੱਲ ਬਿਲਕੁਲ ਕਹਿਣਾ ਹੈ ਕਿ ਸਾਡਾ ਜਿਹੜਾ ਪੰਥ ਦਾ ਆਗੂ ਹੁੰਦਾ ਹੈ, ਜਿਹੜਾ ਕੌਮ ਦਾ ਆਗੂ ਹੁੰਦਾ ਹੈ, ਜਿਹੜਾ ਉਹ ਮੈਸੇਜ ਦਿੰਦਾ, ਕੌਮ ਉਹਦੇ ਤੇ ਪਹਿਰਾ ਦਿੰਦੀ ਹੈ।
ਜੀ। ਹੂੰ
ਜਿਸ ਤਰੀਕੇ ਨਾਲ ਮੈਨੂੰ ਰਾਤੀ ਲੁਧਿਆਣੇ ਦੇ ਵਿੱਚ ਕੀ ਕੀਤਾ, ਅਸੀਂ ਤਿੰਨ ਬੈਰੀਕੇਡ ਤੋੜ ਕੇ ਅੱਗੇ ਚੱਲ ਗਏ ਕਾਲੇ ਪਾਣੀ ਦੇ, ਉਹ ਜਿਹੜਾ ਬੁੱਢੇ ਨਾਲੇ, ਤੇ ਉੱਥੇ ਮਗਰੋਂ ਭੱਜ ਕੇ ਅਮਿਤੋਜ ਮਾਨ ਜਿਹੜਾ ਸਾਡਾ ਵੀਰ, ਜਿਹੜਾ ਉਸ ਮੋਰਚੇ ਨੂੰ ਲੀਡ ਕਰਦਾ ਸੀ, ਉਹਨੇ ਮੈਨੂੰ ਜਾ ਕੇ ਕਿਹਾ ਵੀ ਇੱਥੇ ਬਹੁਤ ਵੱਡੀ ਕੋਈ ਹੋ ਜਾਊਗਾ ਇੱਥੇ ਖੂਨ ਖਰਾਬਾ ਤੇ ਆਪਾਂ ਨੂੰ ਇੱਥੇ ਰੁਕ ਜਾਣਾ ਚਾਹੀਦਾ, ਇੱਥੇ ਰੁਕ ਜਾਣਾ ਚਾਹੀਦਾ ਹੈ।
ਹਾਂ ਜੀ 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 ਹਾਂ ਹਿੰਸਕ ਹੋ ਜੂਗਾ। ਹਾਂਜੀ
ਮੈਂ ਕਿਹਾ ਉੱਥੇ ਭਈਏ ਲਲਕਾਰੀ ਜਾਂਦੇ ਆ, ਉਹ ਉਹਨਾਂ ਦੇ ਵਾਸਤੇ ਸਰਕਾਰ ਨੇ ਪਰੋਸ ਕੇ ਉਹਨਾਂ ਦੇ ਪੰਡਾਲ ਲਾਇਆ, ਜਿਸ ਤਰ੍ਹਾਂ ਨਿਰੰਕਾਰੀ ਵਾਸਤੇ ਲਾਇਆ ਸੀ ਤੇ ਸੰਤਾਂ ਦੇ ਤੇਰਾਂ ਸਿੰਘ ਸ਼ਹੀਦ ਕਰਤੇ, ਉਸੇ ਤਰ੍ਹਾਂ ਦਾ ਸਾਡੀਆਂ ਗ੍ਰਿਫਤਾਰੀਆਂ ਕਰਨ ਵਾਸਤੇ ਲਾਠੀ ਚਰਾ ਬੂਦ ਬੰਦੂਕਾਂ ਬੀੜੀਆਂ, ਪਾਣੀ ਦੀਆਂ ਬੁਛਾਰਾਂ ਕਰਨੀ ਗੱਡੀਆਂ ਲਾਈਆਂ, ਬੈਰੀਕੇਡ ਕੀਤੇ, ਉੱਥੇ ਉਹਨਾਂ ਨੂੰ ਪਕੌੜੇ ਤੇ ਜਲੇਬੀਆਂ ਨਾਲ ਉੱਥੇ ਸਰਕਾਰ ਨੇ ਪ੍ਰਬੰਧ ਕਰਕੇ ਦਿੱਤਾ।
ਹਾਂ ਬਿਲਕੁਲ ਬਿਲਕੁਲ ਹੂੰ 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 ਖਵਾਇਆ ਜਾ ਰਿਹਾ। ਬਿਲਕੁਲ ਬਿਲਕੁਲ
ਸੋ ਇਹ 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 ਉਹੋ ਹੀ ਸਾਰਾ ਕੁਛ ਆ। ਤੇ ਉਹ ਵੀਰ ਜਿਹੜਾ ਆਪਣਾ ਅਮਿਤੋਜ ਮਾਨ ਲੀਡ ਕਰਦਾ ਸੀ ਮੋਰਚੇ ਨੂੰ, ਉਹਨੇ ਫਿਕਰ ਮਹਿਸੂਸ ਕੀਤਾ ਕਿ ਜੇ ਕੋਈ ਇੱਥੇ ਉਹੋ ਜਿਹੀ ਘਟਨਾ ਵਾਪਰ ਗਈ ਤੇ ਪੰਥ ਦੀ ਲੜਾਈ ਜਿਹੜੀ ਆ ਉਹ ਨਿੱਕੀ ਰਹਿ ਜੂਗੀ ਤੇ ਇਹ ਆਪਣਾ ਸਾਨੂੰ ਅੱਤਵਾਦੀ ਰੈਡੀਕਲ ਕਈ ਕੁਛ ਦੱਸ ਦੇਣਗੇ।
ਹਾਂ ਹੂੰ ਬਿਲਕੁਲ
ਮੈਂ ਉਹਦੀ ਗੱਲ ਮੰਨ ਕੇ ਉੱਥੇ ਰੁਕ ਗਿਆ, ਪਰ ਮੇਰਾ ਜੀਅ ਨਹੀਂ ਸੀ ਕਰਦਾ ਰੁਕਣ ਨੂੰ। ਮੇਰੇ ਨਾਲ ਇੰਨੇ ਨੌਜਵਾਨ, ਉਹਨਾਂ ਨੇ ਜਕਾਰੇ ਨਾਰੇ ਜਿੰਦਾਬਾਦ ਪੰਥ ਚੜ੍ਹਦੀ ਕਲਾ ਦਾ ਜਿਹੜਾ ਅੱਗੇ ਨੂੰ, ਜਦੋਂ ਅਸੀਂ ਜਦੋਂ ਅਸੀਂ ਤਿੰਨ ਬੈਰੀਕੇਡ ਤੋੜੇ ਸਰਦਾਰ ਗੁਰਦਿਆਲ ਸਿੰਘ ਦੀ, ਉਹ ਦਰੀਆਂ ਵਿਛਾ ਕੇ ਭੱਜਣ ਲੱਗੇ ਸੀ ਭਈਏ, ਪਰ ਉੱਥੇ ਮੈਸੇਜ ਦਿੱਤਾ ਗਿਆ ਵੀ ਨਹੀਂ, ਉੱਥੇ ਰੁਕ ਰੋਕੀਏ।
ਜੀ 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 ਹੂੰ ਹਾਂ ਹਾਂ ਜੀ ਜੀ ਹੂੰ
ਸੋ ਇਹ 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 ਉਹਨਾਂ ਦੀ ਮਜਬੂਰੀ ਸੀ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਸੀ ਤੇ ਮੈਂ ਉਹਨਾਂ ਦੇ ਨਾਲ ਸਹਿਮਤ ਮੈਨੂੰ ਹੋਣਾ ਪਿਆ, ਅਸੀਂ ਉੱਥੇ ਰੁਕ ਗਏ।
ਹੂੰ
ਪਰ ਮੇਰਾ ਦਿਲ ਨਹੀਂ ਸੀ ਕਰਦਾ ਰੁਕਣ ਨੂੰ, ਮੇਰਾ ਜੀ ਕਰਦਾ ਸਾਰੀ ਸੰਗਤ ਜਾਵੇ, ਅੱਜ ਆਰ ਪਾਰ ਦੀ ਇਹਨਾਂ ਨਾਲ ਗੱਲ ਕਰੀਏ।
ਹੂੰ
ਤੇ ਪੰਥ ਦੀ ਗੱਲ ਵੀ ਇਹੀ ਹੁੰਦੇ ਆ, ਜਾਂ ਹੰਨੇ ਜਾਂ ਬੰਨੇ। ਮਤਲਬ ਹੁਣ ਮੈਂ ਮੈਂ ਵੀ ਮੈਂ ਵੀ ਉਹਨਾਂ ਮੋਰਚਿਆਂ 'ਚ ਬਹਿਣਾ ਨਹੀਂ ਚਾਹੁੰਦਾ ਕਿਸੇ ਵੀ, ਕਿਉਂਕਿ ਮੋਰਚੇ ਦੇ ਆਗੂ ਦੀ ਬਹੁਤ ਮਜਬੂਰੀ ਹੁੰਦੀ ਹੈ, ਉਹਨ ਉਹਨੂੰ ਪਤਾ ਹੁੰਦਾ ਹੈ ਵੀ ਇੱਥੇ ਕੀ ਨੁਕਸਾਨ ਹੋਣਾ ਤੇ ਮੈਨੂੰ ਕੱਲ੍ਹ ਨੂੰ ਕੀ, ਹਨਾ।
ਹੂੰ ਬਿਲਕੁਲ ਬਿਲਕੁਲ
ਪਰ ਮੇਰਾ ਇਰਾਦਾ ਬਣਦਾ ਏ ਕਿ ਮੈਂ ਕੋਸ਼ਿਸ਼ ਕਰਾਂ ਉੱਥੇ ਜਾਣ ਦੀ ਜਿੱਥੇ ਜਾਂ ਤਾਂ ਆ ਪੈਣੀ ਜਾਂ ਗਾਹ ਕਹਿਣੀ।
ਹਾਂ, ਚਲੋ ਇਹ ਤਾਂ ਥੋੜਾ ਵਿਸ਼ਾ ਆਪਣਾ ਭਟਕ ਗਿਆ ਨਾ, ਆਪਾਂ ਵਿਸ਼ੇ ਦੇ ਵਿੱਚ ਆਈਏ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਾਫੀ ਨਾਮਾ ਜਿਹੜਾ ਹੋ ਰਿਹਾ ਜਾਂ ਉਹਨੂੰ ਸਜ਼ਾ ਲਾਈ ਜਾਂ ਤਨਖਾਹ ਲਾਈ ਗਈ ਹੈ, ਉਹਦੇ ਵਿੱਚ ਉਹਨਾਂ ਨੇ ਰਾਹ ਤੇ ਚਲੋ ਛੱਡ ਦਿੱਤਾ ਵਾ ਵੀ ਛੇ ਮਹੀਨੇ ਤੱਕ ਉਹ ਦੁਬਾਰਾ ਪ੍ਰਧਾਨ ਬਣ ਸਕਦੇ ਆ। ਜੇ ਮੰਨ ਕੇ ਚੱਲੋ ਕੁਝ ਜਿਹੜੇ ਸਿਆਸੀ ਲੋਕ ਨੇ ਨਾ, ਉਹ ਇਹ ਇਸ ਚੀਜ਼ ਦਾ ਵੀ ਕਰ ਰਹੇ ਆ ਕਿ ਕੀ ਸਾਡੇ ਕੋਲ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਆਪਸ਼ਨ ਹੈਗਾ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਕਰ ਸਕੇ? ਆਪਸ਼ਨ ਹੈਗਾ ਸਾਡੇ ਕੋਲ? ਜੇ ਤੁਹਾਡੀ ਇੱਕ ਸੋਚ ਹੋਵੇ, ਜੇ ਆਪਾਂ ਮੈਂ ਇਹ ਵੀ ਕਹਾਂ ਕਿ ਤੁਸੀਂ ਰਾਜਨੀਤੀ ਤੋਂ ਹਟ ਕੇ ਇੱਕ ਸਿੱਖ ਹੋਣ ਦੇ ਨਾਤੇ ਕਹੋ ਵੀ ਇੱਕ ਖੇਤਰੀ ਭਾਸ਼ਾ ਦਾ ਬੰਦਾ, ਮਤਲਬ ਖੇਤੀ ਪਾਰਟੀ ਦਾ ਬੰਦਾ ਜਿਹੜਾ, ਉਹ ਤੋਂ ਇਲਾਵਾ ਕੋਈ ਲੀਡ ਕਰ ਸਕਦਾ ਹੋਰ ਕਿਸੇ ਬੰਦਾ?
ਹੂੰ ਦੇਖੋ, ਜੇ ਪੰਜਾਬ ਨੂੰ, ਪੰਜਾਬ ਦੇ ਜੰਮਿਆਂ ਨੂੰ ਕਾਤਲ ਲੋਕ ਲੀਡ ਕਰ ਸਕਦੇ ਆ, ਜੇ ਆਪਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਰਸੇ ਵਾਲੇ ਦੇ ਯਾਰ ਜਾਂ ਜਿੰਨੇ ਵੀ ਦੋਸ਼ੀ ਆ, ਪੰਜਾਬ ਨੂੰ ਉਹ ਹੀ ਲੀਡ ਕਰ ਸਕਦੇ ਜਿਨ੍ਹਾਂ ਨੇ ਹਰਮੰਦਰ ਸਾਹਿਬ ਢਾਇਆ ਹੈ ਜਾਂ ਜਿਨ੍ਹਾਂ ਨੇ ਸਾਡੀਆਂ ਬੇਅਦਬੀਆਂ ਕੀਤੀਆਂ, ਜਿਹੜੇ ਅੱਜ ਵੀ ਕਰ ਰਹੇ, ਜਿਹੜੇ ਕਾਨੂੰਨ ਕਾਲੇ ਕਾਲੇ ਬਣਾ ਰਹੇ, ਜਿਨ੍ਹਾਂ ਨੇ ਦੀਪ ਸਿੰਘ ਸਿੱਧੂ ਮੂਸੇ ਵਾਲੇ ਵਰਗੇ ਨੌਜਵਾਨ, ਅਵਤਾਰ ਸਿੰਘ ਖੱਡੇ, ਨਿੱਝਰ ਸਾਹਿਬ ਸਾਰੇ ਖੋਲੇ।
ਹੂੰ ਹੂੰ
ਜੇ ਉਹ ਹੀ ਲੀਡ ਕਰ ਸਕਦੇ ਆ ਤਾਂ ਫਿਰ ਮੈਂ ਸਮਝਦਾ ਸਾਡੀ ਮਾਨਸਿਕਤਾ ਥੋੜ੍ਹੀ ਘਟ ਗਈ ਹੈ।
ਨਹੀਂ, ਇਹ ਮੈਂ ਨਹੀਂ ਕਹਿ ਰਿਹਾ, ਕੋਈ ਸਿਆਸੀ ਜਿਹੜੇ ਮਾਹਿਰ ਲੋਕ ਨੇ ਉਹਨਾਂ ਦਾ ਕਹਿਣਾ ਵੀ ਸਾਡੇ ਕੋਲ ਆਪਸ਼ਨ ਕੀ ਹੈ।
ਮੈਂ ਇਹ ਹਾਂ ਮੈਂ ਇਹ ਗੱਲ ਮੈਂ ਇਹ ਮੈਂ ਇਹ ਗੱਲ ਕਹਿਣਾ ਹੈ ਕਿ ਸਭ ਤੋਂ ਵੱਡੀ ਆਪਸ਼ਨ ਉਹਨਾਂ ਵਾਸਤੇ ਇਹ ਹੈ, ਉਹ ਚਾਲੀ ਬਤਾਲੀ ਸਾਲ ਪਿੱਛੇ ਚੱਲ ਜਾਣ।
ਹੂੰ
ਜਿਹੜੇ ਜਥੇਦਾਰ ਮਨਜੀਤ ਸਿੰਘ ਹੋਣਾ ਨੇ ਅਕਾਲੀ ਦਲ ਬਣਾਇਆ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਦੇ ਪ੍ਰਧਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ।
ਹੂੰ
ਇਹ ਸਾਰੇ ਇਕੱਠੇ ਹੋ ਕੇ ਇੱਕ ਦਾਗ ਕੱਢ ਕੇ ਦਿਖਾ ਦੇਣ ਵੀ ਇਸ ਬੰਦੇ ਤੇ ਆਹ ਦਾਗ ਆ, ਇਸ ਬੰਦੇ ਤੇ ਆਹ ਗਲਤੀ ਹੈ, ਇਸ ਬੰਦੇ ਨੇ ਪੰਜਾਬ ਦਾ ਆਹ ਨੁਕਸਾਨ ਕੀਤਾ ਹੈ, ਕੌਮ ਦਾ ਆਹ ਨੁਕਸਾਨ ਕੀਤਾ ਹੈ, ਇਸ ਬੰਦੇ ਨੇ ਆਪਦੇ ਨਿੱਜੀ ਹਿੱਤਾਂ ਵਾਸਤੇ ਆਹ ਕੁਝ ਬਣਾ ਲਿਆ।
ਹੂੰ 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 ਹੂੰ
ਇਹ ਇੱਕ ਚੀਜ਼ ਕੱਢ ਕੇ ਦੇ ਦੇਣ ਤੇ ਆਪਾਂ ਕਹਿ ਦਾਂਗੇ ਵੀ ਇਹ ਆਪਸ਼ਨ ਹੈ ਨਹੀਂ।
ਹੂੰ ਹੂੰ ਮਤਲਬ ਤੁਹਾਡੇ ਮੁਤਾਬਕ ਸੁਖਬੀਰ ਸਿੰਘ ਬਾਦਲ ਦੀ ਆਪਸ਼ਨ ਜਿਹੜੀ ਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ।
ਸਭ ਤੋਂ ਪਹਿਲੀ ਬਿਲਕੁਲ ਜੀ, ਵਰਲਡ ਦੇ ਵਿੱਚ ਉਹਦੀ ਇੱਜ਼ਤ ਆ, ਇਹਨਾਂ ਦੀ ਤਾਂ ਪੰਜਾਬ 'ਚ ਹੈ ਨਹੀਂ।
ਹੂੰ ਹੂੰ ਹੂੰ
ਜਿਹੜੇ ਬੰਦੇ ਦੀ ਵਰਲਡ 'ਚ ਇੱਜ਼ਤ ਆ ਕਿ ਉਹ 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 ਬੰਦਾ ਪੰਜਾਬ ਦੇ ਕਾਬਲ ਨਹੀਂ।
ਹੂੰ ਪਰ ਉਹਨਾਂ ਦੇ ਬਿਆਨਾਂ ਤੋਂ ਲੈ ਕੇ ਬਹੁਤ ਚਰਚਾ ਦੇ ਵਿੱਚ ਰਹਿੰਦੇ ਨੇ ਭਾਵੇਂ।
ਬਿਆਨ ਬਿਆਨ ਹਮੇਸ਼ਾ ਹੀ ਗੁਰਦਿਆਲ ਸਿੰਘ ਜੀ, ਜੇ ਮੈਂ ਸੱਚ ਬੋਲੂੰਗਾ ਕੂੜਾ ਜਲ ਜਾ ਬਈ।
ਜੀ ਹਾਂ ਹਾਂ
ਅੱਜ ਤੁਹਾਨੂੰ ਮੈਂ ਇੱਕ ਦੱਸਿਆ ਵੀ ਜੇ ਸੁਖਰਾਜ ਸਿੰਘ ਵਾਸਤੇ ਸਿਰਫ ਅੱਠ ਸੌ ਬੰਦਾ ਉਤਰਿਆ ਨਿਤਰਿਆ ਏ, ਬਾਕੀ ਨਹੀਂ।
ਹੂੰ ਹੂੰ ਹੂੰ
ਬਾਕੀ ਕੀ ਹੈ? ਕੂੜਾ। ਤੇ ਕੂੜੇ ਦਾ ਹੀ ਪ੍ਰਭਾਵ ਹੋਊਗਾ। ਜੇ ਕੂੜਾ ਇੰਨਾ ਕੁਝ ਉੱਥੇ ਕਰੀ ਜਾਊਗਾ ਤੇ ਸੱਚ ਅੱਠ ਸੌ ਬੰਦਾ ਕੀ ਕਰ ਲੂਗਾ?
ਹੂੰ
ਮੈਂ ਇਹ ਗੱਲ ਕਰਦਾ ਹਾਂ ਕਿ ਅੱਜ ਸੱਤ ਪਰਸੈਂਟ ਲੋਕ ਪੰਜਾਬ ਦੇ ਕੌਮ ਨੂੰ ਜਾਣਦੇ ਆ।
ਹੂੰ
ਉਹ ਕਹਿੰਦੇ ਆ ਕਿ ਸਾਡੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਵਾਰਸ ਆ ਅਸੀਂ।
ਹੂੰ
ਉਹ ਕਹਿੰਦੇ ਆ ਕਿ ਸਾਡੇ ਅਕਾਲੀ ਫੂਲਾ ਸਿੰਘ ਦੇ ਵਾਰਸ ਆ ਅਸੀਂ। ਉਹ ਕਿੰਨੇ ਆ?
ਹੂੰ ਹੂੰ ਹੂੰ
ਸੱਤ ਪਰਸੈਂਟ। ਬਾਕੀ ਲੋਕ ਕੌਣ ਆ? ਜਿਹੜੇ ਦਰਬਾਰ ਸਾਹਿਬ ਢਾਉਣ ਵਾਲਿਆਂ ਨੂੰ ਸਪੋਰਟ ਕਰੀ ਜਾਂਦੇ ਆ, ਜਿਹੜੇ ਗਲੀਆਂ ਨਾਲੀਆਂ, ਆਟਾ ਦਾਲ, ਨਰੇਗਾ, ਦੂਜਾ ਤੀਜਾ, ਜਿਹੜਾ ਜਿਨ੍ਹਾਂ ਨੇ ਦੁਰਵਰਤੋਂ ਵੀ ਕੀਤੀ, ਜਿਹੜੇ ਕਹਿੰਦੇ ਆ ਕਿ ਟੋਪੀਆਂ ਵਾਲੇ ਵੀ ਸਾਡੇ ਆ, ਦੂਜੇ ਵੀ ਸਾਡੇ ਆ।
ਹੂੰ
ਨਹੀਂ, ਅਸੀਂ ਉਹਨਾਂ ਨੂੰ ਆਕਸੀਜਨ ਦੇ ਸਕਦੇ ਆ, ਉਹਨਾਂ ਨੂੰ ਕਰੋਨਾ ਦੇ ਵਿੱਚ ਉਹਨਾਂ ਦਾ ਹਮਦਰਦੀ ਕਰ ਸਕਦੇ ਆ, ਕਿਸੇ ਨੂੰ ਬਿਸਤਰਾ ਦੇ ਸਕਦੇ ਆ, ਛੱਤ ਦੇ ਸਕਦੇ ਆ। ਇਹ ਸਾਡੇ ਘਰ ਦਾ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਹੈ।
ਹੂੰ
ਪਰ ਅਸੀਂ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਆਪਦੇ ਸਿਰ ਤੇ ਬਹਾ ਕੇ ਰਾਜ ਭਾਗ ਵੀ ਉਹਨਾਂ ਨੂੰ ਦੇ ਦਈਏ।
ਹੂੰ
ਇਹ ਤਾਂ ਨਵੀਂ ਕੌਮ ਆ, ਛੋਟੀ ਕੌਮ ਆ ਤੇ ਪੂਰੇ ਵਰਲਡ ਦੇ ਵਿੱਚ ਇਹਦਾ ਨਾਮ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਸਾਜੀ ਨਵਾਜੀ। ਤੇ ਇਹ ਨਾਲੇ ਕਿਸੇ ਬੰਦੇ ਨੇ ਥੋੜਾ ਤਾਂ ਪੁੱਤਰਾਂ ਦੀਆਂ ਲਾਸ਼ਾਂ ਤੋਂ ਉਹਦੇ ਲੰਘ ਕੇ ਜਾਣਾ ਪਿਆ ਏ। ਤੇ ਇਹਦਾ ਜੇ ਜੇ ਸਾਡਾ ਗੁਰੂ ਝੂਠ ਬੋਲਦਾ ਹੁੰਦਾ, ਗੁਰੂ ਨਾਨਕ ਸਾਹਿਬ ਨੇ ਕਿਉਂ ਕਿਹਾ ਸੀ ਬਾਬਰ ਤੂੰ ਜਾਬਰ?
ਹੂੰ ਆ
ਅੱਜ ਜੇ ਕੋਈ ਬਾਬਰ ਨੂੰ ਜਾਬਰ ਕਹਿੰਦਾ ਹੈ ਤੇ ਕਹਿੰਦੇ ਆ ਇਹ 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 ਬਿਆਨ ਉਲਟੇ ਉਲਟੇ ਸਿੱਧੇ ਦਿੰਦਾ ਹੈ।
ਹੂੰ ਹੂੰ
ਉਹਨੇ ਕਿਹਾ ਮੋਦੀ ਨੂੰ ਤੇਰੇ ਤੇ ਤਿੰਨ ਸੌ ਸੱਤ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ।
ਹੂੰ
ਜੇ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ ਤਾਂ ਮੈਂ ਪਾਰਲੀਮੈਂਟ 'ਚ ਜਾ ਕੇ ਕਹੂੰਗਾ ਤੇਰੇ ਤੇ ਤਿੰਨ ਸੌ ਦੋ ਲੱਗਣੀ ਚਾਹੀਦੀ ਆ, ਅਡਵਾਲ ਤੇ ਵੀ ਲੱਗਣੀ ਚਾਹੀਦੀ ਆ, ਗੁਪਤੇ ਤੇ ਵੀ ਲੱਗਣੀ ਚਾਹੀਦੀ ਆ। ਉਹਨੇ ਤਾਂ ਸਾਰਿਆਂ ਨੂੰ ਚੈਲੰਜ ਕੀਤਾ ਹੈ, ਇਹਨਾਂ ਨੇ ਕਿਹਨੂੰ ਚੈਲੰਜ ਕੀਤਾ ਹੈ?
ਹੂੰ ਹੂੰ
ਵਾਈਟ ਹਾਊਸ ਦੇ ਵਿੱਚ ਅੱਠ ਦੇਸ਼ਾਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਲੜਾਈ ਲੜ ਰਿਹਾ, ਜਿਹੜੇ ਆ ਸਾਡੇ ਹੁਣ ਵਰਤਮਾਨ ਸਮੇਂ 'ਚ ਨੌਜਵਾਨ ਸ਼ਹੀਦ ਕਰਤੇ
ਹੂੰ ਟਾਈਮ ਸਮਾਂ ਦਿੱਤਾ ਵੀ ਸੀ ਲੋਕਾਂ ਨੇ, ਤਿੰਨ ਚਾਰ ਮਹੀਨੇ ਜਿਹੜੇ ਮਿਲੇ।
ਉਹਨਾਂ ਨੇ। ਜਿਹੜਾ
ਕਿੰਨ ਹਾਜ਼ਰੀਆਂ ਕਿੰਨੀਆਂ ਸੀ ਉਹਨਾਂ ਦੀਆਂ ਵੀ ਦੱਸੋ।
ਸਭ ਤੋਂ ਵੱਧ ਅੱਜ ਦੀ ਵੀ ਹਾਜ਼ਰੀ ਤੁਸੀਂ ਆ ਜਿਹੜਾ ਹੁਣ ਡੇਢ ਸਾਲ ਦਾ ਸਮਾਂ ਮਿਲਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਉਹਦੀ ਵੀ ਹਾਜ਼ਰੀ ਵੇਖ ਲਿਓ। ਸਭ ਤੋਂ ਵੱਧ ਸਿਮਰਨਜੀਤ ਸਿੰਘ ਮਾਨ ਦੀ ਹਾਜ਼ਰੀ ਪੰਜ ਸੌ ਤਰਤਾਲੀ ਐਮਪੀਆਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ। ਉਹ ਕੋਈ ਐਮਪੀ ਗ੍ਰਾਂਟ ਲੈ ਕੇ ਨਹੀਂ ਆ ਸਕਦਾ ਜਿਹੜੀ ਸਿਮਰਨਜੀਤ ਸਿੰਘ ਮਾਨ ਨੇ ਲਿਆ ਕੇ ਸੰਗਰੂਰ, ਬਰਨਾਲਾ ਤੇ ਮਲੇਰਕੋਟਲੇ ਨੂੰ ਦਿੱਤੀ ਹੈ। ਉਹ ਔਰ ਔਰ ਉੱਥੇ ਇੱਕ ਤੇ ਇੱਕ ਲੋਕ ਉਹਦੀ ਸਿਫਤ ਕਰਦੇ ਆ ਵੀ ਯਾਰ ਇਹ ਬੰਦਾ ਖਾਂਦਾ ਨਹੀਂ, ਸਾਰਾ ਲਾਉਂਦਾ ਹੈ, ਜੋ ਵੀ ਲਿਆਉਂਦਾ ਤੇ ਲਿਆਉਂਦਾ ਵੀ ਸਭ ਤੋਂ ਵਧੀਆ ਤਰੀਕੇ ਨਾਲ। ਹਾਜ਼ਰੀ ਵੀ ਇਹਦੀ ਜ਼ਿਆਦਾ। ਨੜਿਨਵੇਂ ਦਾ ਰਿਕਾਰਡ ਕਢਾ ਲਓਗੇ ਤੇ ਇੱਕ ਲੇਖਾ ਜੋਖਾ ਹੁੰਦਾ ਹਾਫ ਟਰਨ ਦੇ ਵਿੱਚ, ਉਹਦੇ ਵਿੱਚ ਸਭ ਤੋਂ ਵੱਧ ਸਿੱਖਾਂ ਦੀ ਦਸਤਾਰ ਵਰਲਡ ਚ ਉੱਚੀ ਹੋਈ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੱਧ ਹਾਜ਼ਰੀ ਤੇ ਸਭ ਤੋਂ ਵੱਧ ਪਾਰਦਰਸ਼ੀ ਤਰੀਕੇ ਨਾਲ ਮੰਦਰਾਂ, ਮਸੀਤਾਂ, ਗਿਰਜਾ ਘਰਾਂ ਨੂੰ, ਸਾਰਿਆਂ ਨੂੰ, ਗੁਰਦੁਆਰਿਆਂ ਨੂੰ ਬਰਾਬਰ ਗ੍ਰਾਂਟਾਂ ਦੇ ਕੇ ਉਹਨਾਂ ਨੇ ਨਵਾਜਿਆ ਸੀ। ਸੋ ਇਹ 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 ਰੁਤਬਾ ਪੰਜਾਬ ਨੂੰ ਸਾਂਭਣ ਵਾਲਾ ਨਹੀਂਗਾ।
ਬਿਲਕੁਲ।
ਤੇ ਫਿਰ ਉਹਨੂੰ ਅੱਖੋਂ ਪਰੋਖੇ ਕਰਕੇ ਕਰਦਾ ਕੌਣ ਹੈ? ਏਜੰਸੀਆਂ ਕਰਾਉਂਦੀਆਂ ਹੈ ਤੇ ਸਾਡੇ ਲੋਕ ਮਗਰ ਲੱਗ ਜਾਂਦੇ ਆ।
ਜੀ, ਅਖੀਰ ਵਿੱਚ ਇੱਕ ਮੈਸੇਜ ਕੌਮ ਦੇ ਨਾਲ।
ਮੈਂ ਕੌਮ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੀ ਕੌਮ ਹੈ ਦਸਵੇਂ ਪਾਤਸ਼ਾਹ ਦੀ ਕੌਮ ਹੈ ਤੇ ਇਹਦੇ ਵਾਰਸ ਜਿਹੜੇ ਆ ਮਰਜੀਵੜੇ ਸੰਤ ਜਰਨੈਲ ਸਿੰਘ ਤੇ ਉਹਨਾਂ ਦੇ ਜਿੰਨੇ ਵੀ ਸਾਡੇ ਪੁਰਾਣੇ ਰਵਾਇਤੀ ਸਾਡੇ ਲੀਡਰ ਸਨ, ਉਹਨਾਂ ਦਾ ਪਿਛੋਕੜ ਵੇਖਣਾ ਪਊਗਾ ਵੀ ਕੀ ਸੀ ਉਹ ਜੋ ਕਹਿੰਦੇ ਸੀ ਕਰਦੇ ਸੀ। ਅੱਜ ਕਰਨੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਹੈ। ਅੱਜ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁੜੀਆਂ, ਮਨੋਂ ਕੁਸਦਾ ਕਾਲੀਆਂ, ਬਾਹਰ ਚਿੱਟਵੀਆਂ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਣਾ ਮੂਲ ਪਛਾਣ ਮੁਹਿੰਮ ਲੈ ਕੇ ਪਿੰਡ ਪਿੰਡ ਚੱਲੀਏ, ਆਪਾਂ ਜਾ ਕੇ ਇਹ ਦੱਸੀਏ ਕਿ ਸੱਚ ਤੇ ਝੂਠ, ਤੇ ਆਪਾਂ ਆਪਣਾ ਲੀਡਰ ਜਿਹੜਾ ਆਉਣ ਵਾਲਾ ਚੁਣਨਾ ਹੈ ਉਹ ਪਰਖਿਆ ਹੋਇਆ ਲੀਡਰ ਚੁਣੀਏ। ਹੁਣ ਮੈਂ ਮੈਨੂੰ ਇਹ ਗੱਲ ਜੱਚਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਇਹਨਾਂ ਨੇ ਨਜਾਇਜ਼ ਅੰਦਰ ਦਿੱਤਾ, ਉਹ ਵੀ ਬਾਹਰ ਆਉਣਾ ਚਾਹੀਦਾ ਹੈ। ਔਰ ਐਸਜੀਪੀਸੀ ਤੇ ਸਾਡੀ ਪੰਜਾਬ ਦੀ ਜਿਹੜੀ ਸੱਤਾ ਹੈ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਸਾਂਭਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਜੀਂਦੇ ਜੀ ਸਾਨੂੰ ਸਾਰਿਆਂ ਨੂੰ ਸਿੱਖ ਰਾਜ ਦਾ ਜਿਹੜਾ ਨਜ਼ਾਰਾ ਵੇਖਣਾ ਚਾਹੀਦਾ ਹੈ। ਜੇ ਉਹਦੀਆਂ ਅੱਖਾਂ ਮੀਟ ਗਈਆਂ, ਉਸ ਤੋਂ ਬਾਅਦ ਲੋਕੀ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ। ਨਾ ਇਹਨਾਂ ਨੂੰ ਅੱਜ ਤੱਕ ਸੰਤ ਜਰਨੈਲ ਸਿੰਘ ਲੱਭਿਆ ਹੈ ਤੇ ਨਾ ਹੀ ਸਦੀਆਂ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਲੱਭਣਾ ਹੈ। ਇਹ ਮੇਰੀ ਬੇਨਤੀ ਹੈ ਪੰਥ ਨੂੰ, ਤੁਸੀਂ ਮਿਹਣਾ ਨਾ ਲਿਓ, ਜੀਂਦੇ ਜੀ ਤੁਸੀਂ ਡਟ ਕੇ ਸੱਚ ਦਾ ਸਾਥ ਦੇ ਕੇ ਆਉਣ ਵਾਲੇ ਸਮੇਂ 'ਚ ਆਪਣੀ ਜਿਹੜੀ ਆ ਉਹ ਸੱਥਾ ਇਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਲੇਟਫਾਰਮ ਤੇ ਸਿਰਜ ਸਕਦੇ ਹੋ। ਜੇ ਤੁਸੀਂ ਆਪਣੀ ਸਿਆਸਤ ਨਾ ਸਿਰਜ ਸਕੇ ਤੇ ਆਪਾਂ ਕਿਤੇ ਨਾ ਕਿਤੇ ਖਤਾ ਖਾਵਾਂਗੇ। ਅੱਜ ਭਈਆਂ ਨੂੰ ਵੀ ਲਾਇਸੈਂਸ ਮਿਲ ਗਏ ਆ, ਅੱਜ ਭਈਏ ਸਾਨੂੰ ਵੰਗਾਰ ਰਹੇ, ਚੈਲੰਜ ਕਰ ਰਹੇ ਆ। ਉਹ ਜਿਹੜੇ ਮਜ਼ਦੂਰ ਸਾਡੇ ਦੁਸ਼ਮਣ ਨਹੀਂ, ਪਰ ਅਸੀਂ ਆਪਣਾ ਰਾਜ ਭਾਗ ਸਥਾਪਿਤ ਕਰਨਾ ਚਾਹੁੰਦੇ ਜਿਹੜਾ ਸਾਡਾ ਹੈਗਾ ਸੀ। ਤੇ ਇਸ ਕਰਕੇ ਮੈਂ ਆਪਣੀ ਕੌਮ ਨੂੰ ਬੇਨਤੀ ਕਰਦਾ ਕਿ ਅਜੇ ਵੀ ਡੁੱਲਿਆਂ ਚੌਲਾਂ ਦਾ ਕੁਝ ਨਹੀਂ ਵਿਗੜਿਆ, ਬਹਿਰੂਪੀਏ ਦੀ ਤੇ ਅਸਲੀ ਦੀ ਪਛਾਣ ਹੋਣੀ ਚਾਹੀਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ। ਸੰਗਤ ਜੀ, ਇਹ ਸਨ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ। ਆਪਾਂ ਅੱਜ ਖੁੱਲੀਆਂ ਵਿਚਾਰਾਂ ਰੱਖੀਆਂ, ਸ਼੍ਰੋਮਣੀ ਅਕਾਲੀ ਦਲ ਦੇ ਮੁੱਦੇ ਤੇ ਵੀ ਗੱਲਬਾਤ ਹੋਈ, ਸਾਡੇ ਕੋਲ ਆਪਸ਼ਨ ਕੀ ਹੈ ਆਉਣ ਵਾਲੇ ਸਮੇਂ ਵਿੱਚ ਸਿਆਸੀ।